ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਆਸ ਕਰਦਾ ਕਿ ਸਭ ਠੀਕ ਠਾਕ ਹੋਵੋਗੇ। ਤੇ ਦੋਸਤੋ, ਜ਼ਿਲ੍ਹਾ ਜਲੰਧਰ, ਤਹਿਸੀਲ ਫਿੱਲੋਰ ਦੀਆਂ ਕੁਝ ਖਾਸ ਜਗ੍ਹਾ ਤੇ ਤੁਹਾਨੂੰ ਅੱਜ ਲੈ ਕੇ ਚੱਲਦਾ, ਉਹ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਅੱਜ ਵੀਡੀਓ ਰਾਹੀਂ ਤੁਹਾਡੇ ਨਜ਼ਰ ਕਰਾਂਗੇ। ਚਲੋ ਚੱਲੀਏ ਫਿੱਲੋਰ ਵਿਖੇ ਜੀ। ਲੋ ਜੀ ਦੋਸਤੋ, ਆਪਾਂ ਫਿੱਲੋਰ ਪਹੁੰਚ ਗਏ ਹਾਂ। ਇਹ ਸਤਲੁਜ ਦੇ ਕਿਨਾਰੇ ਸ਼ਨੀ ਦੇਵ ਮੰਦਿਰ ਬਣਿਆ ਹੋਇਆ ਹੈ ਜੀ। ਦੇਖੋ ਦੋਸਤੋ, ਦੇਖਣ ਨੂੰ ਤਾਂ ਇਸ ਟਾਈਮ ਇੱਥੇ ਕੋਈ ਵੀ ਬੰਦਾ ਨਜ਼ਰ ਨਹੀਂ ਆ ਰਿਹਾ, ਲੇਕਿਨ ਸ਼ਨੀਵਾਰ ਵਾਲੇ ਦਿਨ ਲੋਕ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨਤਮਸਤਕ ਕਰਨ ਵਾਸਤੇ ਆਉਂਦੇ ਨੇ। ਇੱਥੇ ਅੰਦਰ ਇੱਕ ਸ਼ਨੀ ਦੇਵ ਜੀ ਦੀ ਮੂਰਤੀ ਬਣੀ ਹੋਈ ਹੈ, ਜਿੱਥੇ ਕਿ ਲੋਕ ਆਪਣੀ ਸ਼ਰਧਾ ਦੇ ਨਾਲ ਤੇਲ, ਗੁੜ ਵਗੈਰਾ ਚੜਾਉਂਦੇ ਨੇ ਔਰ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ। ਇਹ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾ ਰਿਹਾ ਜੀ, ਜਿੱਥੇ ਕਿ ਲੋਕਾਂ ਦੀ ਬਹੁਤ ਵੱਡੀ ਸ਼ਰਧਾ ਦੇ ਨਾਲ ਇੱਥੇ ਆਉਂਦੇ ਨੇ ਜੀ। ਇਹ ਅੰਦਰਲਾ ਦ੍ਰਿਸ਼ ਹੈ ਜੀ। ਹੁਣ ਆਪਾਂ ਚੱਲਦੇ ਜੀ ਖਾਟੂ ਸ਼ਾਮ ਮੰਦਿਰ। ਇਹ ਵੀ ਸ਼ਨੀ ਦੇਵ ਮੰਦਿਰ ਦੇ ਨਾਲ ਹੀ ਬਣਿਆ ਹੋਇਆ ਹੈ ਜੀ। ਇਹ ਵੀ ਉੱਥੇ ਅੰਦਰਲਾ ਦ੍ਰਿਸ਼ ਹੈ ਜੀ। ਤੇ ਸਾਹਮਣੇ ਨਜ਼ਰ ਆ ਰਹੀ ਜੀ ਬਗਲਾ ਮੁਖੀ ਮੰਦਿਰ ਬਣਿਆ ਹੋਇਆ ਜੀ। ਅੰਦਰੋਂ ਕਾਫੀ ਵਧੀਆ ਮੰਦਿਰ ਬਣਿਆ ਹੋਇਆ, ਸਾਫ਼ ਸੁਥਰਾ ਮੰਦਿਰ ਬਣਿਆ ਹੋਇਆ। ਇੱਥੇ ਵੀ ਲੋਕ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਨੇ। ਇੱਥੇ ਇੱਕ ਗਊਸ਼ਾਲਾ ਵੀ ਬਣੀ ਹੋਈ ਨੇ ਜੀ, ਜਿੱਥੇ ਕਿ ਕਾਫੀ ਤਾਦਾਦ ਦੇ ਵਿੱਚ ਇੱਥੇ ਗਊਆਂ ਰੱਖੀਆਂ ਹੋਈਆਂ ਨੇ। ਇੱਥੇ ਵੀ ਲੋਕ ਆਪਣੀ ਸ਼ਰਧਾ ਨਾਲ ਇਹਨਾਂ ਨੂੰ ਪੱਠੇ, ਦਾਣਾ ਵਗੈਰਾ ਪਾ ਕੇ ਜਾਂਦੇ ਨੇ। ਇਹ ਦੇਖੋ ਜੀ, ਸਾਹਮਣੇ ਨਜ਼ਰ ਆ ਰਹੀਆਂ ਨੇ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਜੀ ਲੁਧਿਆਣੇ ਤੋਂ ਜਲੰਧਰ ਵਾਲੇ ਰੋਡ ਤੇ ਇੱਕ ਸ਼ਿਵ ਜੀ ਦੀ ਬਹੁਤ ਵਧੀਆ ਮੂਰਤੀ ਬਣੀ ਹੋਈ ਹੈ ਜੀ ਔਰ ਕਾਫੀ ਉੱਚੀ ਬਣੀ ਹੋਈ ਹੈ। ਇਹ ਉੱਥੇ ਦਾ ਮੰਦਿਰ ਹੈ ਜੀ। ਇਹ ਸਾਹਮਣੇ ਮੇਨ ਗੇਟ ਨਜ਼ਰ ਆ ਰਿਹਾ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਜੀ। ਆਪਾਂ ਫੇਰ ਦੇਖੋ, ਸਾਹਮਣੇ ਮੂਰਤੀ ਨਜ਼ਰ ਆ ਰਹੀ ਹੈ ਸ਼ਿਵ ਜੀ ਮਹਾਰਾਜ ਜੀ ਦੀ। ਇੱਥੇ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾ ਦੇਂਗੇ। ਇਹ ਅੰਦਰਲਾ ਦ੍ਰਿਸ਼ ਬਣਿਆ ਹੋਇਆ ਜੀ, ਜੋ ਕਿ ਕਾਫੀ ਵਧੀਆ ਬਣਿਆ ਹੋਇਆ ਜੀ। ਦੇਖਣ ਲਾਇਕ ਚੀਜ਼ ਹੈ। ਕਿਤੇ ਟਾਈਮ ਮਿਲੇ ਇਸ ਜਗ੍ਹਾ ਤੇ ਵੀ ਜ਼ਰੂਰ ਦਰਸ਼ਨ ਕਰੋ। ਇੱਥੇ ਵੀ ਇੱਕ ਗਊਸ਼ਾਲਾ ਬਣਾਈ ਗਈ ਹੈ ਜੀ। ਆਹ ਦੇਖੋ ਜੀ, ਜੈ ਸ਼੍ਰੀ ਗੋਪਾਲ ਧਾਮ। ਹੁਣ ਆਪਾਂ ਪਹੁੰਚ ਗਏ ਜੀ ਲੁਧਿਆਣਾ ਆਪਣੇ ਸੌਰੀ ਫਿੱਲੋਰ ਦੀ ਦਾਣਾ ਮੰਡੀ ਦੇ ਲਾਗੇ ਇੱਕ ਹਨੂੰਮਾਨ ਮੰਦਿਰ ਬਣਿਆ ਹੋਇਆ ਜੀ। ਇਹ ਉੱਥੇ ਦਾ ਮੇਨ ਗੇਟ ਬਣਿਆ ਹੋਇਆ ਜੀ। ਇੱਥੇ ਵੀ ਲੋਕੀ ਨਾ ਕਾਫੀ ਮੰਗਲਵਾਰ ਨੂੰ ਬੜੀ ਸ਼ਰਧਾ ਦੇ ਨਾਲ ਆਉਂਦੇ ਨੇ ਜੀ ਇੱਥੇ। ਤੇ ਆਪਾਂ ਮੇਨ ਗੇਟ ਤੇ ਪਹੁੰਚ ਗਏ ਜੀ, ਹਨੂੰਮਾਨ ਮੰਦਿਰ ਜੀ। ਦੇਖੋ, ਇੱਥੇ ਵੀ ਇੱਕ ਬਹੁਤ ਵਧੀਆ ਔਰ ਉੱਚੀ ਇਮਾਰਤ ਬਣਾਈ ਗਈ ਹੈ ਹਨੂੰਮਾਨ ਜੀ ਦੀ, ਔਰ ਸਾਹਮਣੇ ਨਜ਼ਰ ਆ ਰਹੀ ਜੀ। ਤੁਹਾਨੂੰ ਥੋੜ੍ਹਾ ਜਿਹਾ ਮੈਂ ਕਲੋਜ਼ ਹੋ ਕੇ ਦਿਖਾ ਲਾਂਗਾ।
ਆਹ ਦੇਖੋ ਜੀ, ਕਾਫੀ ਵਧੀਆ ਮੂਰਤੀ ਬਣੀ ਹੋਈ ਹੈ ਜੀ। ਇਹ ਦੇਖੋ, ਇਸੇ ਤਰ੍ਹਾਂ ਹੀ ਫਿੱਲੋਰ ਦੇ ਕਈ ਸਥਾਨਾਂ ਕਈ ਸਥਾਨ ਬਣੇ ਹੋਏ ਨੇ। ਮੈਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਨਜ਼ਰ ਕਰਾਵਾਂਗਾ ਜੀ। ਆਹ ਦੇਖੋ ਜੀ, ਅਗਲੇ ਬਲੌਗ ਦੇ ਵਿੱਚ ਤੁਹਾਨੂੰ ਜਿਹੜੇ ਬਾਕੀ ਰਾਹਾਂ ਥਾਂ ਦੇ ਦਰਸ਼ਨ ਉਹ ਵੀ ਜ਼ਰੂਰ ਕਰਾਵਾਂਗੇ। ਦੋਸਤੋ, ਇਹ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ ਤੁਹਾਨੂੰ? ਜੇ ਵਧੀਆ ਲੱਗੀ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਨਮਸਕਾਰ।